बड़े वक्त के बाद आया है, चमत्कार होंगे सखी, जानी आया है, जानी आया है।
ਇਹ ਤੂੰ ਨਹੀਂ ਲਿਖੀਆਂ, ਇਹਨੇ ਨਹੀਂ ਲਿਖਿਆ ਇਹ ਲਾਈਨਾਂ, ਝੂਠ ਨਹੀਂ,
ਯਾਰ ਓ ਯਾਰ ਲਿਖੀਆਂ ਜਾਨੀ ਨੇ ਮੋਬਾਈਲ 'ਚ ਤੇ ਮੈਂ ਲਿਖੀਆਂ ਨਾ, ਬੋਲੀਆਂ ਤੇ ਮੈਂ ਆ ਨਾ।
ਤੂੰ ਕਾਪੀ ਕੀਤੀਆਂ, ਇਹ ਤਾਂ ਚੀਟਿੰਗ ਹੋ ਗਈ ਬਈ। ਨਹੀਂ ਅਪਸਰਾ ਦੇਖੀਆਂ ਆਸੇ ਪਾਸੇ।
ਓਏ ਓਏ ਅਪਸਰਾ ਛੱਡ, ਮੈਂ ਕਹਿੰਦਾ ਜਿਹੜੀ ਵੀਡੀਓ ਦਿਖਾਈ ਨਾ ਉਹਨਾਂ ਟੀਜ਼ਰ 'ਚ, ਓਏ ਹੋਏ ਹੋਏ ਹੋਏ, ਉਹ ਤਾਂ ਐਂ ਲੱਗ ਰਿਹਾ ਜਿਵੇਂ ਸਵਰਗ ਹੁੰਦਾ, ਮਤਲਬ ਉਹ ਰੱਬ ਰੂਪ ਜਿਹਾ ਬੰਦਾ ਦਿਖਣ ਡਿਆ ਉਹਦੇ 'ਚ ਪੂਰਾ।
ਹਾਂ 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 ਏਦਾਂ। ਹਾਂ, ਆਪਾਂ ਵੀ ਮਿਲਾ ਲਿਆ।
ਇਹ ਇਹ ਹਟਦੀ ਨਹੀਂ ਯਾਰ, ਟੀਚਰਾਂ ਬਹੁਤ ਕਰਦੀ। ਔਰ ਇੰਨੀ ਦੇਰ ਬਾਅਦ ਜਾਨੀ ਨੇ ਕਮਬੈਕ ਕੀਤਾ। ਔਰ
ਕਿਤੇ ਬਿਜ਼ੀ ਸੀ ਮੈਨੂੰ ਲੱਗਦਾ ਨਾ, ਪਹਾੜਾਂ ਪਹੂੜਾਂ ਦੇ ਵਿੱਚ ਕਿਤੇ ਜਾ ਕੇ ਉਹ ਲਿਖ ਰਿਹਾ ਹੋਣਾ ਐਲਬਮ।
ਨਹੀਂ ਨਹੀਂ ਹਾਂ, ਅਸਲ 'ਚ ਕੀ ਹੈ ਵੀ ਮਤਲਬ ਜਦੋਂ ਕੁ ਉਹਦਾ ਕੋਈ ਦਿਲ ਟੁੱਟਦਾ ਨਾ, ਉਦੋਂ ਫਿਰ ਉਹ ਐਸੀ ਕਰਾਮਾਤ ਲਿਖਦਾ ਨਾ,
ਹਾਂ, ਖੁਸ਼ਬੂ ਉਹ ਲੈ ਸਕਦੇ ਆ ਇੱਥੇ ਬੈਠੇ ਕਿ ਉਹ ਕਿਹੜੇ ਪਿਆਰ ਦੀ ਗੱਲ ਹੋ ਰਹੀ ਆ।
ਆਏ ਹਾਏ। ਜਿਹੜੇ ਪਿਆਰ ਦੀ ਗੱਲ ਹੋ ਰਹੀ ਨਾ ਰੁੱਖ ਦੇ ਵਿੱਚ, ਉਹ ਰੁੱਖ 'ਚ ਉਹਦੀ ਰੂਹ ਹੋਊਗੀ ਜਿਹਨੂੰ ਉਹ ਜੱਫੀ ਪਾਉਂਦਾ ਜਾ ਕੇ।
ਹਾਂ, ਜੱਫੀ ਪਾਉਂਦਾ ਜਾ ਕੇ ਤੇ ਉਹਦੇ ਕੋਲ ਜਿੱਦਾਂ ਬਹਿ ਜਾਂਦਾ ਆ ਨਾ, ਮਤਲਬ ਯਾਰ ਜਲਦੀ ਨਾ ਜਾਨੀ ਦੀ ਐਲਬਮ ਆ ਜਾਵੇ।
ਆਏ ਹਾਏ, ਕੀ ਬਾਤ ਹੈ ਯਾਰ। ਐ ਤੇ ਨਾ ਨਾ ਕਰਿਆ ਕਰ, ਹੌਲ ਪਾਉਣ ਵਾਲੀ ਗੱਲ ਸ਼ੁਰੂ ਕਿਤੇ ਹੋਰ ਕਰਦੀ, ਖਤਮ ਕਿਤੇ ਹੋਰ ਕਰਦੀ ਆ। ਚੱਲ ਕੋਈ ਨਹੀਂ, ਮੈਂ
ਜਾਨੀ ਇਜ਼ ਜਾਨੀ।
ਮੈਂ ਤੇਰੇ ਲਈ ਦੋ ਲਾਈਨਾਂ ਲਿਖੀਆਂ।
ਮੇਰੇ ਲਈ
ਹਾਂ, बड़े वक्त के बाद आया है, चमत्कार होंगे सखी, जानी आया है, जानी आया है।
ਇਹ ਤੂੰ ਨਹੀਂ ਲਿਖੀਆਂ, ਇਹਨੇ ਨਹੀਂ ਲਿਖਿਆ ਇਹ ਲਾਈਨਾਂ, ਝੂਠ ਨਹੀਂ,
ਯਾਰ ਓ ਯਾਰ ਲਿਖੀਆਂ ਜਾਨੀ ਨੇ ਮੋਬਾਈਲ 'ਚ ਤੇ ਮੈਂ ਲਿਖੀਆਂ ਨਾ, ਬੋਲੀਆਂ ਤੇ ਮੈਂ ਆ ਨਾ।
ਤੂੰ ਕਾਪੀ ਕੀਤੀਆਂ, ਇਹ ਤਾਂ ਚੀਟਿੰਗ ਹੋ ਗਈ ਬਈ। ਨਹੀਂ ਜਾਨੀ।
ਨਹੀਂ ਬਈ, ਜਾਨੀ ਦੀ ਐਲਬਮ ਆ ਰਹੀ ਹੈ, jaani aaya hai teaser ਮਸਤ, ਮਾਸਟਰਪੀਸ।
ਹੂੰ ਓ ਮਾਈ ਗॉड, ਅਪਸਰਾ ਦੇਖੀਆਂ ਆਸੇ ਪਾਸੇ।
ਓਏ ਓਏ ਅਪਸਰਾ ਛੱਡ, ਮੈਂ ਕਹਿੰਦਾ ਜਿਹੜੀ ਵੀਡੀਓ ਦਿਖਾਈ ਨਾ ਉਹਨਾਂ ਟੀਜ਼ਰ 'ਚ, ਓਏ ਹੋਏ ਹੋਏ ਹੋਏ, ਉਹ ਤਾਂ ਐਂ ਲੱਗ ਰਿਹਾ ਜਿਵੇਂ ਸਵਰਗ ਹੁੰਦਾ।
ਹਾਂ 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 ਹਾਂ
ਆਪਾਂ ਸੋਚਦੇ ਨਾ ਵੀ ਸਵਰਗ ਕਿੱਦਾਂ ਦਾ ਹੋਊਗਾ, ਉਹਦੇ 'ਚ ਦੇਖਦਾ, ਕਿਉਂਕਿ ਜਦੋਂ ਜਾਨੀ ਤੁਰਦਾ ਆਉਂਦਾ ਨਾ, ਉਹਦੇ ਪਿੱਛੇ ਜਿਹੜੇ ਉਹ ਝੁਰਮਟ ਜੇ ਪੈਂਦੇ ਨਾ, ਸਤਾਰੇ ਸਤਾਰੇ ਜੇ, ਓਏ ਹੋਏ, ਉਹ ਤਾਂ ਸੱਚੀ ਨਾ, ਹਾਂ, ਮਤਲਬ ਉਹ ਰੱਬ ਰੂਪ ਜਿਹਾ ਬੰਦਾ ਦਿਖਣ ਡਿਆ ਉਹਦੇ 'ਚ ਪੂਰਾ।
ਤੇ ਉਹ ਹੂੰ ਹਾਂ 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 ਉਹ ਹੱਥ ਵੀ ਮਿਲਾਉਂਦਾ ਜਾਂਦਾ ਏਦਾਂ ਸਾਰਿਆਂ ਨਾਲ ਹਨਾ ਏਦਾਂ। ਹਾਂ, ਆਪਾਂ ਵੀ ਮਿਲਾ ਲਿਆ।
ਇਹ ਇਹ ਹਟਦੀ ਨਹੀਂ ਯਾਰ, ਟੀਚਰਾਂ ਬਹੁਤ ਕਰਦੀ। ਇਹਨੂੰ ਪਤਾ ਨਾ ਅੱਜ ਨਵੇਂ ਲੀੜੇ ਪਾਏ ਇਹਨੇ, ਐਵੇਂ ਥੋੜੀ ਇਹ
ਕਿਹਨੇ ਕਿ ਨਵੇਂ ਲੀੜੇ ਪਾ ਪੁਰਾਣੇ ਆ।
ਆਪਣੇ ਨੰਬਰ ਨਹੀਂ ਬਣਨ ਦਿੰਦੀ ਆਪੇ ਹੀ।
ਨਹੀਂ, ਅੱਛਾ ਗੱਲਾਂ ਦੀ ਗੱਲ ਆ, ਇੱਕ ਗੱਲ ਆ, ਜਾਨੀ ਨੇ ਲਿਖਿਆ ਕਿ ਅਗਰ ਸ਼ੇਰ ਇੱਕ ਕਦਮ ਪਿੱਛੇ ਜਾਂਦਾ ਨਾ ਤਾਂ ਇਹਦਾ ਮਤਲਬ ਕੀ, ਇਹਦਾ ਮਤਲਬ ਕੀ?
ਹੂੰ ਹੂੰ ਦਹਾੜ ਆਉਂਦੀ ਫਿਰ ਵੱਡੀ ਐ।
ਯੈਸ,
ਯੇ ਸੱਚੀ ਗੱਲ ਆ ਵੀ ਜਾਨੀ ਦੀ ਐਲਬਮ ਦਾ ਟੀਜ਼ਰ ਜਿੰਨੇ ਜਿੰਨੇ ਵੇਖ ਲਿਆ, ਉਹਨਾਂ ਨੂੰ ਪੱਕਾ ਸਵਾਦ ਆਇਆ ਹੋਣਾ।
ਇਹ ਦਹਾੜ ਬਹੁਤ
ਔਰ ਇੰਨੀ ਦੇਰ ਬਾਅਦ ਜਾਨੀ ਨੇ ਕਮਬੈਕ ਕੀਤਾ। ਔਰ
ਕਿਤੇ ਬਿਜ਼ੀ ਸੀ ਮੈਨੂੰ ਲੱਗਦਾ ਨਾ, ਪਹਾੜਾਂ ਪਹੂੜਾਂ ਦੇ ਵਿੱਚ ਕਿਤੇ ਜਾ ਕੇ ਉਹ ਲਿਖ ਰਿਹਾ ਹੋਣਾ ਐਲਬਮ।
ਨਹੀਂ ਨਹੀਂ ਹਾਂ, ਅਸਲ 'ਚ ਕੀ ਹੈ ਵੀ ਮਤਲਬ ਜਦੋਂ ਕੁ ਉਹਦਾ ਕੋਈ ਦਿਲ ਟੁੱਟਦਾ ਨਾ, ਉਦੋਂ ਫਿਰ ਉਹ ਐਸੀ ਕਰਾਮਾਤ ਲਿਖਦਾ ਨਾ,
ਹਾਂ, ਅੱਛਾ, ਮੈਨੂੰ ਪਹਿਲਾਂ ਲੱਗਿਆ ਜਦੋਂ ਮੈਂ ਟੀਜ਼ਰ ਦੇਖਿਆ ਨਾ, ਮੈਂ ਕਿਹਾ ਲਾਈਕ ਬਹੁਤ ਅੱਛੀ ਜੀ ਗੱਲ ਆ, ਪਿਆਰੀ ਜੀ ਗੱਲ ਆ, ਅੱਛਾ ਤਾਂ ਹੈਗਾ ਟੀਜ਼ਰ, ਬਟ ਜਦੋਂ ਐਂਡ ਤੇ ਉਹ ਉਹ ਜਿਹੜਾ ਟਰੀ ਆ ਉਹਦੇ ਲਾਗੇ ਹੱਥ ਰੱਖਦਾ ਆ, ਉਹ ਚਮਕਦਾ ਆ ਸਿਤਾਰੇ, ਤੇ ਉਸ ਤੋਂ ਬਾਅਦ ਉਹਦੇ ਚ ਲਾਈਟ ਹੁੰਦੀ ਆ ਤੇ ਉਹ ਪਿਆਰ ਦੀ, ਮਤਲਬ ਕਿ ਉਹ ਮੈਨੂੰ ਲੱਗਦਾ ਕਿ ਅਸੀਂ ਖੁਸ਼ਬੂ ਉਹ ਲੈ ਸਕਦੇ ਆ ਇੱਥੇ ਬੈਠੇ ਕਿ ਉਹ ਕਿਹੜੇ ਪਿਆਰ ਦੀ ਗੱਲ ਹੋ ਰਹੀ ਆ।
ਹਾਏ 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 ਹਾਏ, ਜਿਹੜੇ ਪਿਆਰ ਦੀ ਗੱਲ ਹੋ ਰਹੀ ਨਾ ਰੁੱਖ ਦੇ ਵਿੱਚ, ਉਹ ਰੁੱਖ ਚ ਉਹਦੀ ਰੂਹ ਹੋਊਗੀ ਜਿਹਨੂੰ ਉਹ ਜੱਫੀ ਪਾਉਂਦਾ ਜਾ ਕੇ।
ਹਾਂ, ਜੱਫੀ ਪਾਉਂਦਾ ਜਾ ਕੇ ਤੇ ਉਹਦੇ ਕੋਲ ਜਿੱਦਾਂ ਬਹਿ ਜਾਂਦਾ ਆ ਨਾ, ਮਤਲਬ
ਹਾਏ ਹਾਏ, ਕੀ ਬਾਤ ਹੈ। ਮਤਲਬ ਇੰਨਾ ਸਵਾਦ ਜਿਹੜਾ ਨਾ ਮੂੰਹ ਤੇ ਜ਼ਬਾਨ ਤੇ ਉਦੋਂ ਨਹੀਂ ਆਉਂਦਾ ਜਦੋਂ ਅਸੀਂ ਕੁਝ ਖਾਂਦੇ ਆ, ਜਿਹੜਾ ਅੱਜ ਜਾਨੀ ਦਾ ਟੀਜ਼ਰ ਵੇਖ ਕੇ ਆਇਆ।
ਹੈ ਨਾ, ਇਹ ਗਿੱਦੜਬਾਹੇ ਵਾਲੇ ਲੋਕ ਹੁੰਦੇ ਹੀ ਇਦਾਂ ਦੇ ਆ, ਹੈ ਨਾ, ਇੰਨੀ ਕਮਾਲ ਦੇ ਕਿੱਦਾਂ ਨੇ ਇਹ।
ਕਮਾਲ ਦੇ ਲੋਕ, ਕਮਾਲ ਦੇ ਲੋਕ ਸੱਚੀ, ਮਤਲਬ ਸੱਚੀ ਬਾਹਲੇ ਕਮਾਲ ਦੇ ਯਾਰ। ਮੈਂ ਇੰਨਾ ਪਿਆਰਾ ਟੀਜ਼ਰ, ਇਹਦੇ ਚ ਕੋਈ ਝੂਠੀ ਤਾਰੀਫ ਨਹੀਂ ਹੈਗੀ।
ਹੂੰ
ਤੁਸੀਂ ਜਦੋਂ ਇਹਨੂੰ ਦੇਖੋਗੇ ਨਾ, ਆਪਣੇ ਕੰਨਾਂ 'ਚ ਈਅਰਬਡਸ ਲਾਇਓ ਜਾਂ ਹੈੱਡਫੋਨਸ ਯੂਜ਼ ਕਰਿਓ ਤੇ ਵੱਡੀ ਸਕਰੀਨ ਕਰਕੇ ਉਸ ਚੀਜ਼ ਨੂੰ ਫੀਲ ਕਰਿਓ, ਤੁਹਾਨੂੰ ਰੀਅਲ ਦੇ ਵਿੱਚ ਸੱਚੀ ਮਜ਼ਾ ਆ ਜਾਊਗਾ।
ਹੂੰ
ਬਹੁਤ ਕਮਾਲ, ਬਹੁਤ ਕਮਾਲ। ਮਤਲਬ ਟੀਜ਼ਰ ਏਡਾ ਕਮਾਲ ਦਾ ਆ ਤੇ ਐਲਬਮ 'ਚ ਕਿਹੜੇ ਜਾਦੂ ਹੋਣਗੇ।
ਹਾਂ, ਉਹ ਕਿਹੜੇ ਜਾਦੂ ਹੋਣਗੇ। ਜਾਨੀ ਨੇ ਤਾਂ ਆਪਣਾ ਕੰਮ ਕਰਤਾ, ਜਿੰਨਾ ਟਾਈਮ ਉਹਨੇ ਬ੍ਰੇਕ ਲਿਆ ਉਹਨੇ ਐਲਬਮ ਲਿਖ ਲਈ, ਠੀਕ ਹੈ। ਤੂੰ ਕੀ ਕੀਤਾ ਦਾ ਇੰਨੇ ਟਾਈਮ 'ਚ?
ਆ ਜਿਹੜਾ ਇਹਨਾਂ ਕੋਲ ਬੋਲਿਆ ਮੈਂ ਲਿਖਿਆ।
ਕੁਛ ਵੀ, ਬਸ ਇਹੀ ਜਾਨੀ ਦੀ ਤਾਰੀਫ ਕੀਤੀ, ਠੀਕ ਹੈ, ਉਸ ਤੋਂ ਇਲਾਵਾ ਕੀ?
ਓਏ ਉਹ ਤੋਂ ਇਲਾਵਾ ਹੋਰ ਬੜੀਆਂ ਸ਼ੈਵਾਂ ਕਰਨੀਆਂ, ਆਪਣੇ ਵੇਖਣ ਵਾਲਿਆਂ ਨੂੰ ਪਤਾ ਵੀ ਰਿਵਿਊ ਤੇ ਰਿਵਿਊ ਛੱਡੀ ਜਾਂਦੇ, ਹਟਦੇ ਨਹੀਂ। ਰਿਵਿਊਆਂ ਨੂੰ ਪਿਆਰ ਦੇਈ ਜਾ। ਤੁਹਾਨੂੰ ਮੈਂ ਦੱਸਾਂ, ਆਪਾਂ ਬ੍ਰੇਕ ਨਹੀਂ ਲਾਉਣੀ।
ਹਾਂ,
ਹਰ ਟ੍ਰੇਲਰ, ਹਰ ਫਿਲਮ, ਹਰ ਗਾਣਾ ਆਪਾਂ ਰਿਵਿਊ ਕਰਨਾ।
ਤੇ ਸਾਰੇ ਜਾਣੇ ਸ਼ੇਅਰ ਵੀ ਕਰਿਆ ਕਰੋ, ਠੀਕ ਹੈ?
ਸ਼ੇਅਰ ਕਰਿਆ ਕਰੋ ਯਾਰ, ਆਹ ਜਿਹੜੀ ਗੱਲ ਹੈ ਨਾ ਵੀ ਸ਼ੇਅਰ ਕਰਿਆ ਕਰੋ।
ਆਹੋ, ਮਜ਼ਾ ਆਉਂਦਾ, ਮਜ਼ਾ ਆਉਂਦਾ ਜਦੋਂ ਸ਼ੇਅਰ ਕਰਦੇ ਹੋ।
ਹਾਂ, ਸ਼ੇਅਰ ਕਰੋ, ਸ਼ੱਕਰਪਾਰਾ ਕਰੋ,
ਹਾਂ ਹਾਂ, ਸ਼ੱਕਰ ਪਾਰਾ ਕਰੋ,
ਚੈਨਲ ਨੂੰ
ਸਬਸਕ੍ਰਾਈਬ ਕਰੋ।
ਸਬਸਕ੍ਰਾਈਬ ਕਰੋ ਤੇ ਹਾਂ ਹਾਂ ਨਹੀਂ ਨਹੀਂ ਨਹੀਂ, ਐਲਬਮ ਲਈ ਬਹੁਤ ਕੁਛ, ਕਿਉਂਕਿ ਐਲਬਮ 'ਚ ਗਾਣੇ ਬੜੇ ਚੋਂਦੇ ਚੋਂਦੇ ਗੀਤ ਆਉਣੇ ਨੇ।
ਯੈਸ, ਚਲਿਏ ਆਪਾਂ। ਜਾਨੀ ਨੇ ਕਹਿਣਾ ਮੇਰੀ ਜ਼ਿਆਦਾ ਤਾਰੀਫ ਕਰਤੀ, ਐਲਬਮ ਲਈ ਵੀ ਕੁਝ ਬਚਾ ਲਓ, ਹਨਾ।
ਕਿਆ ਕਮਾਲ ਹੈ, ਜਾਨੀ ਨੇ ਸ਼ਹਿਦ ਬਖੇਰਤਾ।
ਹੂੰ
ਤੇ ਨਾਲ ਬਾਕੀ ਇਨਫੋਰਮੇਸ਼ਨ ਤਾਂ ਨਹੀਂ ਹੈਗੀ।
ਮੱਖੀਆਂ ਵੀ ਆਸੇ-ਪਾਸੇ ਸੀਗੀਆਂ।
ਬਨੀ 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 ਕਮਾਲ ਦਾ ਬੰਦਾ ਬਨੀ।
ਬਣੀ ਬਣੀ ਬਣੀ, ਠੀਕ ਹੈ। ਹਾਂ ਯਾਰ, ਇਹ ਸੱਚੀ ਪਾਗਲ ਆ। ਚਲੋ ਚਲੀਏ ਆਪਾਂ, ਭੁੱਖ ਲੱਗਿਆ, ਹਾਂ ਖਾਣਾ ਖਾਣਾ।
ਚਲਿਏ, ਚਲੋ ਜੀ, ਅੱਜ ਦਾ ਰਿਵਿਊ ਇੰਨਾ ਹੀ। ਜਾਨੀ ਦੀ ਐਲਬਮ ਟੀਜ਼ਰ ਜਾਨੀ ਆ ਗਿਆ ਹੈ, ਜਾਨੀ ਆਇਆ ਹੈ, ਉਹਨੂੰ ਸਾਡੇ ਵੱਲੋਂ ਆਉਣਾ ਹੀ ਸੀ ਦੇਰ ਬਾਅਦ, ਬਿਲਕੁਲ, ਕਿਉਂਕਿ ਕੁੜੀਆਂ ਉਹਦੀ ਵੇਟ ਕਰ ਰਹੀਆਂ ਸੀ, ਜਿੱਦਾਂ ਕਿ ਇਹ ਹਨਾ, ਅਸੀਂ ਵੀ ਵੇਟ ਕਰਦੇ ਹਾਂ ਕਿਉਂਕਿ ਸਾਡੇ ਹੱਥ ਵੀ ਉਹਨੇ ਕੋਈ ਨਾ ਕੋਈ ਆਈਟਮ ਪੇਸ਼ ਕੀਤੀ ਹੋਵੇਗੀ ਐਲਬਮ 'ਚ।
ਹੂੰ ਆਇਆ ਹੈ। ਜਾਨੀ ਨੇ ਆਉਣਾ ਹੀ ਸੀਗਾ, ਆਉਣਾ ਪੈਣਾ ਹੀ ਸੀਗਾ। ਹਾਂ, ਹੂੰ ਸਿਰਫ ਕੁੜੀਆਂ ਲਈ ਨਹੀਂ ਕੀਤੀ।
ਹਾਂ, ਨਹੀਂ ਨਹੀਂ, ਮੁੰਡਿਆਂ ਲਈ ਵੀ ਹੋਵੇਗੀ।
ਹਾਂ, ਇਹ ਉਹ ਬਰਾਬਰ ਚੱਲਦਾ, ਉਹ ਬਰਾਬਰ ਚੱਲਦਾ।
ਸਾਨੂੰ ਭਰਾ ਤੇ ਪ੍ਰਾਊਡ ਆ, ਉਹ ਬਰਾਬਰ ਚੱਲਦਾ, ਮੁੰਡਿਆਂ ਕੁੜੀਆਂ ਨੂੰ ਐ ਰੱਖਦਾ ਐ ਇਕੁਅਲ ਇਕੁਅਲ।
ਹਾਂ,
ਗੱਡੀ ਦੇ ਦੋ ਪਹੀਏ ਨਹੀਂ ਚੱਲਦੇ, ਚਾਰ ਯਾਰ, ਮਗਰਲੇ ਤੇ ਦੋ ਹੀ ਹੁੰਦੇ ਨੇ।
ਚਾਰ ਹੁੰਦੇ ਬਾਬਾ। ਉਹ ਫਿਰ ਸਕੂਟਰੀ ਦੀ ਗੱਲ ਕਰਦਾ ਪਿਆ ਨਾ ਇਹ, ਇਹ ਤਾਂ ਕਰਕੇ ਕੋਈ ਗੱਲ ਨਹੀਂ।
ਐਦਾਂ ਕਿਹੜੇ ਪਹੀਏ ਹੁੰਦੇ ਸਕੂਟਰੀ ਦੇ, ਐ ਹੁੰਦੇ ਆ ਸਿੱਧਿਆਂ ਨੇ।
ਹਾਂ ਤੇ ਠੀਕ ਹੈ, ਐਦਾਂ ਵੀ ਖੜ ਸਕਦੇ ਆ ਸਕੂਟਰੀ, ਐ ਜ਼ਰੂਰੀ ਕਿੱਦਾਂ।
ਚੰਗਾ ਚਲੀਏ, ਚਲੋ ਜੀ, ਅੱਜ ਵਾਸਤੇ ਇੰਨਾ ਹੀ।
ਚਲੋ ਚੱਲੀਏ। ਹੂੰ ਟੀਜ਼ਰ ਆ ਗਿਆ ਜਾਨੀ ਦਾ ਐਲਬਮ ਦਾ।
ਟੀਜ਼ਰ ਸਾਡੇ ਵੱਲੋਂ ਕਿੰਨੀ ਰੇਟਿੰਗ?
ਯਾਰ ਇਹ ਨਾ ਪੁੱਛ ਤੂੰ ਮੈਨੂੰ, ਨਹੀਂ ਇਹ ਗਲਤ ਸਵਾਲ ਪੁੱਛ ਲਿਆ, ਨਹੀਂ
ਇਹ ਚ ਰੇਟਿੰਗ,
ਮਤਲਬ ਮੈਂ ਦੇ ਹੀ ਨਹੀਂ ਸਕਦੀ ਰੇਟਿੰਗ, ਸਪੀਚਲੈਸ।
ਹਾਂ, ਸਪੀਚਲੈਸ। ਮਿਲਦੇ ਆ ਨੈਕਸਟ।